Samana HulChal News। ਪੂਰੇ ਪੰਜਾਬ ਦੇ ਵਿੱਚ ਸਰਪੰਚੀ ਚੋਣਾਂ ਦਾ ਜਿਹੜਾ ਹੁਮਾਰ ਹੈ, ਉਮੀਦਵਾਰਾਂ ਦੇ ਸਿਰ ਤੇ ਚੜ੍ਹ ਕੇ ਬੋਲ ਰਿਹਾ, ਕਿਉਂਕਿ ਉਮੀਦਵਾਰਾਂ ਨੇ ਲੰਬੇ ਸਮੇਂ ਤੋਂ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਸੀ ਸਰਪੰਚੀ ਚੋਣਾਂ ਦੇ ਵਿੱਚ ਖੜਨ ਦੀ। ਆਪਣੇ ਵੋਟਰਾਂ ਨਾਲ ਵੀ ਲੰਬੇ ਸਮੇਂ ਤੋਂ ਰਾਬਤਾ ਕਾਇਮ ਕੀਤਾ ਹੋਇਆ ਸੀਗਾ ਤੇ ਹਰੇਕ ਉਮੀਦਵਾਰ ਨੇ ਆਪਣੇ ਵੋਟਰਾਂ ਨੂੰ ਵੋਟਰਾਂ ਆਪਣੇ ਹੱਕ 'ਚ ਭੁਗਤਾਉਣ ਲਈ ਹਰ ਤਰ੍ਹਾਂ ਦੇ ਉਹਨਾਂ ਦੇ ਕੰਮਕਾਰ ਕਰਵਾਏ, ਕਰਵਾਉਣੇ ਵੀ ਚਾਹੀਦੇ ਹਨ, ਕਿਉਂਕਿ ਉਮੀਦਵਾਰਾਂ ਤੱਕ ਹੀ ਜਿਹੜੇ ਵੋਟਰਾਂ ਦੇ ਜਿਹੜੇ ਕੰਮ ਹੁੰਦੇ ਹਨ, ਛੋਟੇ-ਮੋਟੇ ਕੰਮ, ਜੋ ਵੀ ਕੰਮ ਹੁੰਦੇ ਹਨ, ਪੈਨਸ਼ਨਾਂ ਲਵਾਉਣੀਆਂ ਜਾਂ ਕੋਈ ਹੋਰ ਰਾਸ਼ਨ ਕਾਰਡ ਬਣਵਾਉਣੇ, ਐਦਾਂ ਦੇ ਕੰਮ ਸੀ ਕਰਵਾਉਣ ਲਈ। ਤੇ ਕਿਤੇ ਨਾ ਕਿਤੇ ਜਾ ਕੇ ਜਦੋਂ ਗੱਲ ਕਰਦੇ ਆ ਬਾਹਮਣਾ ਮਸਤੀ ਤੋਂ ਮੁਖਤਿਆਰੋ ਦੇਵੀ ਦੇ ਨਾਮ ਤੇ ਕਾਗਜ਼ ਭਰੇ ਗਏ ਸਨ, ਉਹ ਕਾਗਜ਼ ਕਿਉਂ ਰਿਜੈਕਟ ਹੋਏ? ਤੇ ਉਹਨਾਂ ਨੇ ਦੱਸਿਆ ਕਿ ਵੀ ਸ਼ੋਕੀ ਕੁਮਾਰ ਨੇ ਕਿ ਵੀ ਜਿਹੜੀ ਹੁਣ ਲਿਸਟ ਲਾਈ ਗਈ ਹੈ, ਲਿਸਟ ਦੇ ਵਿੱਚ ਨਾਮ ਵੀ ਨਹੀਂ ਆਇਆ ਹੈਗਾ, ਕਿਹੜੀ ਗੱਲੋਂ ਲਿਸਟ ਦੇ ਵਿੱਚੋਂ ਨਾਮ ਕੱਟਿਆ ਗਿਆ ਹੈ ਤੇ ਉਹ ਤਾਂ ਹੁਣ ਅਫਸਰ ਹੀ ਦੱਸ ਸਕਦੇ ਨੇ। ਇਸ ਸੰਬੰਧ ਵਿੱਚ ਜਦੋਂ ਅੰਦਰ ਅਫਸਰਾਂ ਨਾਲ ਕੋਈ ਗੱਲਬਾਤ ਕਰਨ ਵਾਸਤੇ ਪਹੁੰਚੇ ਤਾਂ ਉੱਥੇ ਕੋਈ ਵੀ ਅਫਸਰ, ਸੀਨੀਅਰ ਅਧਿਕਾਰੀ ਮੌਜੂਦ ਨਹੀਂ ਸੀ ਕਿ ਵੀ ਜਿਹੜਾ ਦੱਸੇ ਕਿ ਵੀ ਕਾਗਜ਼ ਕਿਹੜੀ ਗੱਲੋਂ ਰਿਜੈਕਟ ਕੀਤੇ ਗਏ ਹਨ। ਹੁਣ ਉਹਨਾਂ ਦੇ ਬੇਟੇ ਨਾਲ ਵੀ ਗੱਲ ਕਰਦੇ ਹਾਂ, ਕੀ ਇਹ ਮਾਮਲਾ ਹੈ ਤੇ ਕੀ ਕਾਗਜ਼ਾਂ ਦੀ ਘਾਟ ਵੱਧ ਰਹੀ ਹੈ। ਕਿਤੇ ਨਾ ਕਿਤੇ ਕਾਗਜ਼ਾਂ ਦੀ ਘਾਟ ਰਹਿਣ ਕਰਕੇ ਉਹਨਾਂ ਦੇ ਜਿਹੜੇ ਨਾਮ ਸੀਗੇ ਲਿਸਟ ਦੇ ਵਿੱਚ ਨਹੀਂ ਆਏ। ਹੁਣ ਗੱਲ ਕਰਦੇ ਹਾਂ ਆਪਣੇ ਗੁਰਜੰਟ ਸਿੰਘ ਦੇ ਨਾਲ ਕਿ ਵੀ ਕੀ ਹੈ ਮਾਮਲਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ। ਹਾਂਜੀ ਬਾਈ ਜੀ, ਤੁਹਾਡਾ ਨਾਮ?
ਗੁਰਜੰਟ ਸਿੰਘ।
ਗੁਰਜੰਟ ਸਿੰਘ ਜੀ, ਕੀ ਮਾਮਲਾ ਹੈ ਕਿ ਵੀ ਜਿਹੜੇ ਤੁਸੀਂ ਦੱਸਿਆ ਕਿ ਵੀ ਸਰਪੰਚੀ ਦੇ ਕਾਗਜ਼ ਭਰੇ ਸੀਗੇ ਤੁਹਾਡੀ ਮਾਤਾ ਨੇ?
ਹਾਂਜੀ।
ਮੁਖਤਿਆਰੀ ਦੇਵੀ ਦੇ ਨਾਮ ਤੇ?
ਹਾਂਜੀ, ਮੁਖਤਿਆਰ ਦੇਵੀ।
ਕੀ ਕਾਗਜ਼ਾਂ ਦੀ ਘਾਟ ਰਹੀ, ਕਿ ਉਹ ਪਤਾ ਲੱਗਿਆ ਕਿ ਵੀ ਕਿਉਂ ਘਾਟ ਆ ਕਿ ਵੀ ਕਾਗਜ਼ ਜਿਹੜੇ ਤੁਹਾਡੇ ਰਿਜੈਕਟ ਕੀਤੇ ਗਏ?
ਸਰ, ਸਾਨੂੰ ਕੋਈ ਪਤਾ ਨਹੀਂ ਲੱਗਿਆ, ਕਾਗਜ਼ਾਂ ਦੀ ਵੀ ਕੋਈ ਘਾਟ ਨਹੀਂ ਹੈ, ਕਾਗਜ਼ ਪੂਰੇ ਹਨ। ਸਾਨੂੰ ਹਲੇ ਪੂਰਾ ਕਲੀਅਰ ਨਹੀਂ ਹੋਇਆ ਵੀ ਕੀ ਗੱਲਬਾਤ ਹੈ।
ਹਾਂਜੀ ਸ਼ੋਕ ਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰੀ ਜੀ ਚਾਚੀ ਜੀ ਲੱਗਦੇ ਨੇ, ਜਿਨ੍ਹਾਂ ਦੇ ਫਾਰਮ ਭਰੇ ਸੀ ਅਸੀਂ ਨੇ, ਤੇ ਫਾਰਮ ਭਰਨ ਤੋਂ ਬਾਅਦ ਸਾਨੂੰ ਹੁਣ ਸਵੇਰੇ ਦਸ ਵਜੇ ਸਾਨੂੰ ਪਤਾ ਲੱਗਿਆ ਵੀ ਸਾਡੇ ਫਾਈਲ ਰੱਦ ਕਰ ਦਿੱਤੀ ਗਈ ਹੈ। ਤੇ ਅਸੀਂ ਅੱਗੇ ਅਫਸਰਾਂ ਨਾਲ ਵੀ ਗੱਲਬਾਤ ਕੀਤੀ ਹੈ। ਅਫਸਰਾਂ ਨੇ ਸਾਨੂੰ ਕਿਹਾ ਵੀ ਸਾਡੀ ਸਿਰਫ ਗਾਰਦ ਲੱਗੀ ਹੋਈ ਹੈ, ਅਫਸਰ ਕੋਈ ਨਹੀਂ ਹੈਗਾ ਮੌਜੂ ਮੌਜੂ- ਮੌਕੇ ਤੇ।
ਕਿ ਜੋ ਤੁਹਾਨੂੰ ਦੱਸ ਸਕੇ ਕਿ ਵੀ ਕਿਹੜੀ ਗੱਲੋਂ ਕਾਗਜ਼ ਤੁਹਾਡੇ ਰੱਦ ਹੋਏ ਨੇ?
ਹਾਂਜੀ, ਇਹ ਕਹਿੰਦੇ ਵੀ ਅੱਜ ਸੰਡੇ ਹੈ, ਜੇ ਸੰਡੇ ਹੈ ਫਿਰ ਅੱਜ ਫਾਰਮ ਉਰੇ ਫਾਰਮ ਕਿਉਂ ਲਾਏ ਗਏ ਨੇ?
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਵੀ ਜੇ ਅਫਸਰ ਕਹਿੰਦੇ ਨੇ ਸੰਡੇ ਆ ਤਾਂ ਫਿਰ ਲਿਸਟ ਵੀ ਤਾਂ ਲਾਈ ਗਈ ਹੈ।
ਜੇ ਸੋਮਵਾਰ ਨੂੰ ਲਾਉਣੇ, ਲਿਸਟ ਵੀ ਕਿਉਂ ਲਾਈ ਗਈ ਹੈ ਫਿਰ? ਇਹਨੂੰ ਵੀ ਸੋਮਵਾਰ ਨੂੰ ਸਾਨੂੰ ਦੱਸਿਆ ਗਿਆ ਵੀ ਸੋਮਵਾਰ ਨੂੰ ਲੱਗੀ, ਅੱਜ ਵੀ ਕਿਉਂ ਲਾਈ ਗਈ ਹੈ? ਅੱਜ ਸਾਨੂੰ ਯਾਨੀ ਦਸ ਵਜੇ ਲਿਸਟਾਂ ਲੱਗੀਆਂ ਨੇ। ਸਾਨੂੰ ਦਸ ਵਜੇ ਤੋਂ ਬਾਅਦ ਸਾਡੇ ਪਿੰਡੋਂ ਕਿਸੇ ਬੰਦੇ ਨੇ ਫੋਨ ਕਰਕੇ ਦੱਸਿਆ ਵੀ ਤੁਹਾਡੇ ਫਾਰਮ ਰਿਜੈਕਟ ਕਰ ਦਿੱਤੇ ਨੇ, ਰੱਦ ਕਰ ਦਿੱਤੇ ਗਏ ਨੇ, ਤੁਹਾਡੀ ਜਿਹੜੀ ਫਾਈਲ ਹੈ।
ਤੁਹਾ- ਤੁਹਾਡਾ ਨਾਮ?
ਮੇਰਾ ਨਾਮ ਸ਼ੌਕੀ ਰਾਮ ਹੈ ਜੀ।
ਸ਼ੋਕੀ ਰਾਮ ਜੀ, ਕਿਹੜੇ ਪਿੰਡ ਤੋਂ ਕਾਗਜ਼ ਭਰੇ ਸੀਗੇ ਤੁਸੀਂ?
ਅਸੀਂ ਬੰਮਣਾ ਬਸਤੀ ਤੋਂ ਕਾਗਜ਼ ਭਰੇ ਹੋਏ ਸੀ ਜੀ, ਸਰਪੰਚੀ ਦੇ ਸਾਡੇ।
ਸਰਪੰਚੀ ਦੇ? ਬਾਹਮਣਾ ਬਸਤੀ ਤੋਂ ਭਰੇ ਸੀਗੇ। ਤੇ ਤੁਹਾਨੂੰ ਕਿਹਨਾਂ ਨੇ ਦੱਸਿਆ ਕਿ ਵੀ ਤੁਹਾਡੇ ਜਿਹੜੇ ਕਾਗਜ਼ ਭਰੇ ਸੀਗੇ ਰੱਦ ਹੋ ਗਏ ਨੇ?
ਹਾਂਜੀ, ਸਾਡੇ ਦੋਸਤ ਸਾਡੇ ਦੋਸਤ ਸੀ, ਉਹ ਆ ਕੇ ਦੇਖਿਆ, ਜਦੋਂ ਸਾਡੇ ਪਿੰਡ ਦਾ ਨਾਂ ਦੇਖਿਆ ਤਾਂ ਉਹਨਾਂ ਨੇ ਸਾਨੂੰ ਇਤਲਾਹ ਕੀਤੀ ਵੀ ਤੁਹਾਡੇ ਪ- ਕਾਗਜ਼ ਰੱਦ ਕਰ ਦਿੱਤੇ ਨੇ। ਅਸੀਂ ਜਦੋਂ ਆ ਕੇ ਦੇਖਿਆ ਤਾਂ ਸੱਚ ਉੱਦਾਂ ਹੀ ਹੋਇਆ ਜਿੱਦਾਂ ਉਹਨਾਂ ਨੇ ਦੱਸਿਆ ਗਿਆ।
ਇਹ ਨਹੀਂ ਦੱਸਿਆ ਕਿ ਵੀ ਪਤਾ ਲੱਗਿਆ ਕਿਹੜੀ ਗੱਲੋਂ ਰਿਜੈਕਟ ਹੋਏ ਨੇ, ਕੋਈ ਕਾਗਜ਼ਾਂ ਦੀ ਘਾਟ ਵਗੈਰਾ ਜਾਂ ਕੋਈ ਇਸ ਤਰ੍ਹਾਂ ਕੋਈ ਹੋਰ ਮਾਮਲਾ ਮਸਲਾ ਕੋਈ?
ਸਰ ਸਰ ਕਾਗਜ਼ ਸਾਡੇ ਵੱਲੋਂ ਹਰੇਕ ਚੀਜ਼ ਦੇ ਪੂਰੇ ਕੀਤੇ ਨੇ। ਜਿਹੜੀ ਚੀਜ਼ ਕਹਿੰਦੇ ਵੀ ਐਨ ਓ ਸੀ, ਐਨ ਓ ਸੀ ਜ਼ਰੂਰੀ ਹੁੰਦੀ ਹੈ, ਅਸੀਂ ਐਨ ਓ ਸੀ ਕਟਵਾ ਕੇ ਉਹ ਦਿੱਤੀ ਹੈ ਇਹਨਾਂ ਨੂੰ ਵੀ ਉਹਦੇ ਬਿਨਾਂ ਕੋਈ ਕਾਗਜ਼ ਨਹੀਂ ਰੱਦ ਹੋਣਾ। ਅਸੀਂ ਸਾਰਾ ਕੁਝ
ਜਦੋਂ ਇਹ ਲਿਸਟ ਲਾਈ ਗਈ ਸੀਗੀ ਕਾਗਜ਼ ਅੱਗੇ ਵੀ ਤੁਹਾਡੇ ਰਿਜੈਕਟ ਹੋਏ ਨੇ, ਉਸ ਤੋਂ ਬਾਅਦ ਤੁਹਾਡੇ ਕੋਈ ਅਫਸਰਾਂ ਨਾਲ ਗੱਲਬਾਤ ਹੋਈ?
ਕਿਸੇ ਨਾਲ ਨਹੀਂ ਹੋ ਰਹੀ ਜੀ। ਅੰਦਰ ਵੀ ਦੋ ਵਾਰ ਜਾ ਆਇਆ ਕਿ ਕੋਈ ਅਫਸਰ ਨਹੀਂ ਹੈਗਾ। ਕਹਿੰਦੇ ਅਸੀਂ ਸਾਡੇ ਤੱਕ ਸਿਰਫ ਗਾਰਦ ਲੱਗੀ ਹੋਈ ਹੈ, ਕੋਈ ਅਫਸਰ ਨਹੀਂ ਹੈਗਾ ਜੀ ਉਰੇ ਵੀ।
ਯਾਨੀ ਕੋਈ ਤੁਸ- ਅ, ਤੁਹਾਨੂੰ ਤਸੱਲੀ ਬਖਸ਼ ਜਵਾਬ ਨਹੀਂ ਮਿਲ ਰਿਹਾ ਕਿ ਵੀ ਕਿਹੜੀ ਗੱਲੋਂ ਰਿਜੈਕਟ ਹੋਏ ਨੇ ਤੁਹਾਡੇ ਕਾਗਜ਼।
ਹਾਂਜੀ।
ਸਰ, ਸਾਨੂੰ ਜਵਾਬ ਦਿੱਤਾ ਜਾਵੇ, ਸਾਨੂੰ ਦੱਸਿਆ ਜਾਵੇ ਕਿਹੜੀ ਗੱਲ ਤੋਂ ਸਾਡੇ ਕਾਗਜ਼ ਰੱਦ ਕੀਤੇ ਗਏ ਨੇ। ਕਿਸੇ ਨੇ ਕੋਈ ਛੇੜਛਾੜ ਦੀ ਕੋਈ ਗੱਲਬਾਤ ਸਾਨੂੰ ਦ- ਪੂਰੀ ਦੱਸੀ ਜਾਵੇ।
ਇਹ ਫੋਨ ਹੈ।